ਹਾਂ ਜੀ ਬੋਲੋ ਅੱਗੇ ਜਾ ਲਵਾਣੇ ਵਾਲੇ ਪੋਟਲੇ ਪੁੱਤਰ ਸਹੀ ਪਾਣੀ ਵਾਲੇ ਹਾਂਜੀ ਹਾਂਜੀ ਬਾਈ ਨੂੰ ਪਿੱਛੇ ਕਰ ਦੇਣਾ yellow ਵਾਲੇ ਨੂੰ ਥੋੜੀ ਸਾਈਡ ਵੱਲ ਦੰਦ ਰੋੜ ਦੰਦ ਵਰੀਆ ਹੋ ਗਿਆ ਬੜੀਆ ਹੋ ਗਿਆ ਮੈਨਾਂ ਕਹਾਂ ਜਦੋਂ ਤੁਸੀਂ ਬਾਦਲ ਦਾ ਨਾਮ ਲਿਆ ਮੈਂ ਕਹਾਂ ਇਹ ਕਰ ਦੇਗਾ ਕਿ ਤੇ ਬਾਦਲ ਸਾਹਿਬ ਦੇ ਨਾਮ ਤੇ ਰੱਖਿਆ ਸੀ ਫੋਨ ਹਟ ਕੇ ਰਹਿ ਗਿਆ ਇਹ ਨਾਲ ਪਾ ਜਾ ਆਹੋ ਉਹਨੂੰ ਨਾਲ ਕੇਟ ਪਰ ਤੇ ਗੇਟ ਬੰਦ ਕਰ ਗੇਟ ਬੰਦ ਕਰ ਬਰਾਬਰ ਨਾਲ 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 ਕੋਡ ਨਾਲੋਂ ਦਸਰ ਜੋਇਨ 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 ਅਮ ਉਸ ਇਸ ਬਹੁਤ ਬਹੁਤ ਮੁਬਾਰਕਾਂ ਸਦਕੂ ਰੋੜਾ ਤੇ ਮੇਰ ਰੱਖੀ ਅਸੀਂ ਰਾਈਡਰ ਚਲਾ ਲਾਂ ਜੀ ਅੱਜ ਤੁਸੀਂ ਸਿਮੂਲਟੇਨਿਅਸ ਕੋਰਸ ਵਰਲਡ ਹੋਸਡੇ ਜੀ ਐਸ ਕੀ ਪਹਿਲੀ ਵਾਰੀ ਯੂਨਾਈਟਿਡ ਨੇਸ਼ਨਸ ਵੱਲੋਂ ਇਸੇ ਸਾਲ ਵਰਲਡ ਹੋਸਡੇ ਦਾ ਜਿਹੜਾ ਉਹ ਆਯੋਜਨ ਕੀਤਾ ਗਿਆ ਉਹਨਾਂ ਨੇ ਡੈਜ਼ਿਗਨੇਟ ਕੀਤਾ 11 ਜੁਲਾਈ ਨੂੰ ਐਸ ਵਰਲਡ ਹੋਸਡੇ ਇਹ ਦਿਨ ਜਿਹੜਾ ਇਹ ਡੈਡੀਕੇਟਡ ਹੈ ਵਰਲਡਵਾਈਡ ਘੋੜਿਆਂ ਦੇ ਰੱਖ-ਰਖਾਅ ਸੰਭਾਲ ਉਹਨਾਂ ਦੇ ਵਾਸਤੇ ਉਹਨਾਂ ਦਾ ਧਿਆਨ ਰੱਖਣ ਵਾਸਤੇ ਇਹਨਾਂ ਚੀਜ਼ਾਂ ਦੇ ਵਾਸਤੇ ਇਹ ਦਿਨ ਉਹਨਾਂ ਨੇ ਡੈਜ਼ਿਗਰੇਂਟ ਕੀਤਾ ਹੈ ਪੂਰੀ ਦੁਨੀਆ ਦੇ ਵਿੱਚ। ਤੋਂ ਇੱਥੇ ਅੱਜ ਅਸੀਂ ਪੀਪੀ ਦੇ ਸਟੇਬਲਸ ਦੇ ਵਿੱਚ ਸਾਡੀ ਜਿਹੜੀ ਪੀਪੀ ਦੀ ਰਾਈਡਿੰਗ ਗਰਾਊਂਡ ਹੈ ਉਹਦੇ ਵਿੱਚ ਅਸੀਂ ਆਪਣੇ ਘੋੜਿਆਂ ਦੇ ਨਾਲ ਸਾਰੇ ਰਾਈਡਰਸ ਦੇ ਨਾਲ ਇੱਥੇ ਵਰਲਡ ਹਾਰਸ ਡੇ ਅੱਜ ਮਨਾਇਆ। ਕੇਕ ਕੱਟ ਕੇ ਉਹਨੂੰ ਅਸੀਂ ਮਨਾਇਆ ਔਰ ਉਸ ਤੋਂ ਬਾਅਦ ਘੋੜਿਆਂ ਨੂੰ ਵੀ ਉਹਨਾਂ ਦੀ ਜਿਹੜੀ ਮਨਪਸੰਦ ਚੀਜ਼ ਹੈ ਗੁੜ ਉਹ ਸਾਰਿਆਂ ਨੂੰ ਖਵਾਇਆ ਘੋੜਿਆਂ ਨੂੰ। ਤੇ ਇਦਾਂ ਹੀ ਅਸੀਂ ਰੱਬਗੇ ਅਰਦਾਸ ਹੈ ਵੀ ਸਾਡੇ ਘੋੜੇ ਤੰਦਰੁਸਤ ਰਹਿਣ ਸਾਡੇ ਰਾਈਡਰਸ ਤੰਦਰੁਸਤ ਸੋ ਉਹ ਜਿਹੜਾ ਆਪਣਾ ਪੀਪੀ ਰੌਲ ਦੇ ਮੇਜਰ ਐਂਡ ਥੋੜਾ ਜਿਹਾ ਆਪਣੇ ਜਿਹੜਾ ਹੈਗਾ ਉਹ ਐਲਬ੍ਰੇਟ ਕਰਦੇ ਹੋ ਆਪਣੀ ਇਸ ਨੂੰ ਸਾਡੇ ਪੀਪੀ ਦੇ ਵਿੱਚ ਟੋਟਲ ਇਸਟੇਮ ਇਥੇ ਹੈਡਕ quarters ਦੇ ਉੱਤੇ ਆਰਾਊਂਡ ਗੋਵਿੰਜਾ ਕੋੜੇ ਨੇ 42 ਇਸ ਨੇ ਔਰ 10 ਚੰਡੀਗੜ੍ਹ ਨੇ ਤੇ ਬਾਕੀ ਕੁਝ ਕੁਛ ਕੋਲੇ ਜਿਹੜੇ ਡਿਸਟ੍ਰਿਕਟਸ ਦੇ ਵਿੱਚ ਅਸੀਂ ਦਿੱਤੇ ਹੋਏ ਨੇ ਇਹ ਕੋਲੇ ਲੌਂਗ ਡਿਊਟੀ ਵਾਸਤੇ ਕੰਮ ਆਉਂਦੇ ਨੇ ਸੈਰਿਮੋਨਲ ਡਿਊਟੀ ਵਾਸਤੇ ਕੰਮ ਆਉਂਦੇ ਨੇ ਫਿਰ ਸਪੋਰਟਸ ਵਾਲੇ ਕੋਲੇ ਨੇ ਜਿਹੜੇ ਈਵੈਂਟਸ ਹੁੰਦੇ ਆ ਕੋਈ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਜਿਵੇਂ 올 ਇੰਡੀਆ ਪੋਲੀਸ ਰਿਕਵੈਸਟਨ ਮੀਟ ਹੁੰਦੀ ਹੈ ਪੁਲਿਸ ਮਾਉਂਟਡ ਪੁਲਿਸ ਡਿਊਟੀ ਮੀਟ ਹੁੰਦੀ ਹੈ ਜਾਂ ਨੈਸ਼ਨਲ ਚੈਂਪੀਅਨਸ਼ਿਪਸ ਹੁੰਦੀਆਂ ਅਲੱਗ-ਅਲੱਗ ਟੈਂਪਿੰਗ ਦੀ ਕੋਈ ਸ਼ੋ ਜੰਪਿੰਗ ਦੀ ਇਕਵੈਸਿਟਰੀ ਉਹਦੇ ਵਿੱਚ ਸਾਡੇ ਜਿਹੜੇ ਇਹ ਰਾਈਡਰਸ ਨੇ ਸਾਰੇ ਉਹ ਐਜ਼ ਅ ਸਪੋਰਟਸ ਪਰਸਨ ਉੱਥੇ ਪਾਰ ਜਦੋਂ ਜਦੋਂ ਇਹ ਦਿਨ ਮਨਾਇਆ ਜਾ ਰਿਹਾ ਹੈ ਪਹਿਲਾਂ ਤੁਹਾਡੀ ਫੀਲਿੰਗ ਕੀ ਹੈ ਥੋੜਾ ਜਿਹਾ ਇਹ ਪਹਿਲੀ ਵਾਰੀ ਹੀ ਇਸੇ ਸਾਲ ਯੂਨਾਈਟਿਡ ਨੇਸ਼ਨਸ ਵੱਲੋਂ ਡੈਜ਼ਿਗਨੇਟ ਕੀਤਾ ਗਿਆ 11 ਜੁਲਾਈ ਨੂੰ ਐਸ ਵਰਲਡ ਹੌਸਡੇ ਸੋ ਬੜੀ ਖੁਸ਼ੀ ਦੀ ਲਹਿਰ ਹੈ ਸਾਰੇ ਘੋੜਸਵਾਰਾਂ ਦੇ ਵਿੱਚ ਸਾਡੇ ਸਾਰੇ ਰਾਈਡਰਸ ਦੇ ਵਿੱਚ ਸਾਡੇ ਵਿੱਚ ਇਹ ਇਦਾਂ ਇੰਟਰਨੈਸ਼ਨਲ ਲੈਵਲ ਤੇ ਯੂਨਾਈਟਿਡ ਨੇਸ਼ਨਸ ਦੇ ਲੈਵਲ ਤੇ ਹੌਸ ਰਾਈਡਿੰਗ ਨੂੰ ਔਰ ਘੋੜਿਆਂ ਨੂੰ ਇੱਕ ਮਾਨਤਾ ਦਿੱਤੀ ਗਈ ਹੈ ਇਹ ਘੋੜੇ ਉਹਨਾਂ ਨੇ ਇਹ ਲਿਖਿਆ ਆਪਣੇ ਚਾਰਟਰ ਦੇ ਵਿੱਚ ਇਹ ਲਿਖਿਆ ਜਦੋਂ ਉਹਨਾਂ ਨੇ ਡੈਜ਼ਿਗਨੇਟ ਕੀਤਾ ਕਿ ਘੋੜਿਆਂ ਔਰ ਅੱਜ ਮੀ ਦਾ ਮਤਲਬ ਹਿਊਮਨਸ ਅਰ ਹਾਰਸਸ ਦਾ ਬਹੁਤ ਗਹਿਰਾ ਸੰਬੰਧ ਹੈ ਸ਼ੁਰੂ ਤੋਂ ਹੀ ਸੋ ਉਸ ਸੰਬੰਧ ਨੂੰ ਇਸੇ ਤਰੀਕੇ ਕਾਇਮ ਰੱਖਦੇ ਹੋਏ ਇਹਨੂੰ ਹੋਰ ਇੰਪਰੂਵ ਕਰਦੇ ਹੋਏ ਘੋੜਿਆਂ ਦੇ ਰੱਖ-ਰਖਾਅ ਉਹਨਾਂ ਦੀ ਸਿਹਤ ਸੰਭਾਲ ਵਾਸਤੇ ਉਹਨਾਂ ਨੇ ਇਹ ਦਿਨ ਡੈਲੀਗੈਂਟ ਕੀਤਾ ਕਿ ਮਤਲਬ ਐਮਫਸਿਸ ਕੀਤਾ ਜਾਵੇ ਕਿ ਘੋੜਿਆਂ ਦੀ ਸੰਭਾਲ ਜ਼ਰੂਰੀ ਹੈ ਅਜੋ ਪੀਪੀ ਗਰਾਊਂਡ ਦੇ ਵਿੱਚ ਜਿੰਨੇ ਘੋੜੇ ਹੈਗੇ ਨੇ ਜਿਹੜੇ ਆਪਾਂ ਇੱਥੇ ਖੜੇ ਹੈਗੇ ਨੇ ਇਹਨਾਂ ਦੀ ਕਿਹੜੀ ਕਿਹੜੀ ਨਸਲ ਇਸ ਜਗ੍ਹਾ ਦੇ ਉੱਪਰ ਹੈ ਇਹ ਸਾਡੇ ਕੋਲ ਮੋਸਟਲੀ ਘੋੜੇ ਜਿਹੜੇ ਨੇ ਉਹ ਥੋਰੋ ਬ੍ਰੈਡ ਦੇ ਨੇ ਕੁਝ ਇਹ ਪੁਰਾਣੇ ਕੋਲੇ ਜਿਹੜੇ ਦੇਸੀ ਮਾਰਵਾੜੀ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਉਹ ਵੀ ਹੈਗੇ ਨੇ ਦੋ ਚਾਰ ਲੇਕਿਨ ਜਿਹੜੇ ਅਸੀਂ ਨਵੀਂ ਪਰਚੇਸ ਕੀਤੀ ਹੈ ਲਾਸਟ ਇਅਰ ਔਰ ਇਸ ਸਾਲ ਵੀ ਅਸੀਂ ਹੁਣ ਦੁਬਾਰਾ ਪਰਚੇਸ ਕਰਨ ਜਾ ਰਹੇ ਆ ਉਹ ਸਾਰੇ ਸਾਰੇ ਅਸੀਂ ਥੋਰੋ ਬ੍ਰੈਡ ਕੋਲੇ ਪਰਚੇਸ ਕੀਤੇ ਰਹੇ ਅੱਛਾ ਕਿੰਨਾ ਕੁ 골ਡ ਜਿਹੜੇ ਮੈਡਲਸ ਜਿਹੜੇ ਨੇ ਇਹ ਕੁੜੇ ਜਾ ਕੇ ਦੇ ਚੁੱਕੇ ਨੇ ਕੀ ਕੀ ਬਜਟ ਆ ਫਿਗਰ ਤਾਂ ਨਹੀਂ ਦੱਸ ਸਕਾਂਗਾ ਲੇਕਿਨ ਯੂ ਕੈਨ ਸੇ ਕਿ ਇਟ ਇਜ਼ ਇਨ ਹੰਡਰਡਸ ਹਾਂਜੀ ਹੰਡਰਡਸ ਦੇ ਵਿੱਚ ਹੈਗੇ ਨੇ ਮੈਡਲ ਉਹਦੇ ਵਿੱਚ 골ਡ ਮੈਡਲ ਵੀ ਸ਼ਾਮਿਲ ਹੈ সিলవర్ ব্রੌਂਜ਼ ਸਾਰੇ ਤਰ੍ਹਾਂ ਦੇ ਮੈਡਲ ਸ਼ਾਮਿਲ ਨੇ ਔਰ ਕੋਈ ਟਾਈਮ ਹੁੰਦਾ ਸੀ 90s ਦੇ ਵਿੱਚ ਜਦੋਂ ਸਾਡੀ ਜਿਹੜੀ ਟੀਮ ਹੈ ਇਕਵੈਸਟਰੀਨ ਦੀ ਉਹ 올 ਇੰਡੀਆ ਪਾਲੀਸ ਇਕਵੈਸਟਰੀਨ ਮੀਟ ਦੇ ਵਿੱਚ ਲਗਾਤਾਰ ਚੈਂਪੀਅਨ ਰਹੀ ਹੈ 6-7 ਸਾਲ ਸੋ ਉਹ ਫਿਰ ਹੌਲੀ-ਹੌਲੀ ਘੋੜੇ ਜਿੱਦਾਂ ਚੰਗੀ ਕੁਆਲਿਟੀ ਵਾਲੇ ਸੀਗੇ ਉਹ ਰਿਟਾਇਰ ਹੁੰਦੇ ਗਏ ਤਾਂ ਥੋੜਾ-ਥੋੜਾ ਸਾਡਾ ਜਿਹੜਾ ਲੈਵਲ ਡਾਊਨ ਹੁੰਦਾ ਗਿਆ ਲੇਕਿਨ ਅਸੀਂ ਫਿਰ ਦੁਬਾਰਾ ਹੁਣ ਆਪਣਾ ਘੋੜੇ ਵੀ ਨਵੇਂ ਪਰਚੇਸ ਹੋ ਗਏ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਨੂੰ ਸੰਖੇਨ ਦਿੱਤੀ ਗਈ ਸੀਐਮ ਸਾਹਿਬ ਵੱਲੋਂ ਪੈਸੇ ਸੰਖੇਨ ਕੀਤੇ ਗਏ ਘੋੜੇ ਪਰਚੇਸ ਕਰਨ ਵਾਸਤੇ ਸੋ ਨਵੇਂ ਘੋੜਿਆਂ ਦੇ ਆਉਣ ਦੇ ਨਾਲ ਸਾਡੇ ਰਾਈਡਰਸ ਦੇ ਵਿੱਚ ਵੀ ਉਛਾ ਹੈ ਔਰ ਘੋੜੇ ਆਉਣ ਕਰਕੇ ਉਹਨਾਂ ਦੀ ਜਿਹੜੀ ਪ੍ਰਤਿਭਾ ਹੈ ਉਹਨੂੰ ਹੋਰ ਨਿਕਲਣ ਦਾ ਮੌਕਾ ਮਿਲਿਆ ਹੈ दुखी 팬プラਵਾ ਦੇ ਸੱਚੇ ਹਮਦਰਦ ਪੰਡਿਤ ਰਾਦੇਸ਼ਾਮ ਜੋਤਿਸ਼ ਹਰ ਸਮੱਸਿਆ ਦਾ ਸਮਾਧਾਨ ਕਰ ਬੈਠੇ ਗਰੰਟੀਟ ਕਰਵਾਓ ਸਮੱਸਿਆ ਜਿਵੇਂ ਲ ਮੈਰਿਸ ਕਿ ਤੱਕਰਾਇਆ ਨੌਕਰੀ ਕਾਰੋਬਾਰ ਸੌਤਨ ਦੁਸ਼ਮਣ ਤੋਂ छुटਕਾਰਾ ਵਿਦੇਸ਼ ਵਿੱਚ ਪੀਆਰ ਚੁਰਕਾਵਟ ਤਲੇ ਮੇਰੇ ਲੰਮੇਸ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਹਾ ਸੀ ਬਹੁਤ ਬਾਬੇ ਕੋਲ ਧੱਕੇ ਖਾਏ ਕਿਤੇ ਕੋਈ ਕੰਮ ਨਹੀਂ ਬਣਿਆ ਫਿਰ ਮੈਨੂੰ ਕਿਸੇ ਨੇ ਪੰਡਿਤ ਰਾਦੇਸ਼ਾਮ ਜੋਤਿਸ਼ਪਰੀ ਦੱਸਿਆ ਤੇ ਅੱਜ ਦੇਖੋ ਮੈਂ ਆਪਣੇ ਵਿਆਹਿੰ ਚੀਵਨ ਦੇ ਵਿੱਚ ਬਹੁਤ ਖੁਸ਼ਾ ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ ਇਹਨਾਂ ਦਾ ਨੰਬਰ ਹੈ 9814216669